ਬੀਤੇ ਦਿਨ ਸਰਦਾਰ ਰਵਿੰਦਰ ਸਿੰਘ ਗਿੱਲ, ਸਕੱਤਰ ਆਰਟੀਏ ਪੰਜਾਬ, ਇਸ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ, ਜਿਨ੍ਹਾਂ ਦੀ ਯਾਦ ਵਿੱਚ ਅੰਤਿਮ ਅਰਦਾਸ ਦੇ ਭੋਗ ਗੁਰਦੁਆਰਾ ਸਾਹਿਬ ਜੀਵਨ ਪ੍ਰਕਾਸ਼, ਮਾਡਲ ਟਾਊਨ ਫੇਸ ਵਨ, ਬਠਿੰਡਾ ਵਿਖੇ ਪਾਏ ਗਏ। ਇਸ ਮੌਕੇ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਨੇ ਆਈਆਂ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜਿਆ।
ਰਜ ਨ ਕੋਈ ਜੀਵਿਆ, ਪਹੁੰਚ ਨ ਚੱਲਿਆ ਕੋਏ। ਗਿਆਨੀ ਜੀਵੈ ਸਦਾ ਸਦਾ, ਗਿਆਨੀ ਜੀਵੈ ਸਦਾ ਸਦਾ, ਸੁਰਤੀ ਹੀ ਪਤ ਹੋਏ, ਸੁਰਤੀ ਹੀ ਪਤ ਬਿਨ ਪੁੱਛਿਆ ਲੈ ਜਾਏ, ਬਿਨ ਪੁੱਛਿਆ ਲੈ ਜਾਏ, ਬਿਨ ਪੁੱਛਿਆ ਲੈ ਜਾਏ, ਬਿਨ ਪੁੱਛਿਆ ਲੈ ਜਾਏ। ਨਾਨਕ ਕਿਸ ਨੂੰ ਆਖੀਐ, ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆ ਲੈ ਜਾਏ, ਬਿਨ ਪੁੱਛਿਆ ਲੈ ਜਾਏ, ਬਿਨ ਪੁੱਛਿਆ ਲੈ ਜਾਏ, ਬਿਨ ਪੁੱਛਿਆ ਲੈ ਜਾਏ। ਤਨ ਜੋਬਨ ਹਰ ਫੁੱਲੜਾ ਨਾਠੀਆਣੇ ਦਿਨ ਚਾਰ, ਪੱਪਣ ਕੇਰੇ ਪਤ ਜੋ ਹਲ ਟੁਲ ਜਾਮਣ ਹਾਰ, ਹਲ ਟੁਲ ਜੰਮਣ, ਹਲ ਟੁਲ ਜੰਮਣ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਏ ਸੁਤੇ ਵੀਰਾ, ਜਾਏ ਸੁਤੇ ਵੀਰਾ, ਜਾਏ ਸੁਤੇ ਵੀਰਾ। ਸੱਜਣ ਮੇਰੇ ਰੰਗਲੇ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਾ ਹੁੱਲਾ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਾ ਹੁੱਲਾ। ਦਿਨ ਥੋਰੜੇ ਥੱਕੇ ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ, ਪਿਆ ਪੁਰਾਣਾ। ਸੱਜਣ ਰੰਗਲੇ, ਸਜਣ ਮੇਰੇ ਰੰਗਲੇ, ਜਾਹੇ ਸੁਤੇ ਜੀਰਾ, ਜਾਏ ਸੁਤੇ ਜੀਰਾ, ਜਾਏ ਸੁਤੇ ਜੀਰਾ, ਸਜਣ ਰੰਗਲੇ।
ਇਸ ਮੌਕੇ ਸਮਾਜਿਕ ਤੇ ਰਾਜਨੀਤਿਕ ਜਗਤ ਦੀਆਂ ਅਹਿਮ ਸ਼ਖਸੀਅਤਾਂ ਨੇ ਸਵਰਗਵਾਸੀ ਰਵਿੰਦਰ ਸਿੰਘ ਗਿੱਲ ਜੀ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਗਿੱਲ ਸਾਹਿਬ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਸੀ, ਵਧੀਆ ਸੁਭਾਅ ਦੇ ਮਾਲਕ ਸੀ, ਇੱਕ ਵਧੀਆ ਅਫਸਰ ਸੀ। ਔਰ ਜੇ ਸਹੀ ਪੁੱਛੋ ਤੇ ਟਰਾਂਸਪੋਰਟ ਵਿਭਾਗ ਨੂੰ ਗਿੱਲ ਸਾਹਿਬ ਦੇ ਜਾਣ ਦਾ ਜਿੰਨਾ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇਹ ਮਹਿਕਮੇ ਦੇ ਇਹੋ ਜਿਹੇ ਅਫਸਰ ਸੀ ਕਿ ਕੋਈ ਵੀ ਮਹਿਕਮੇ ਦਾ ਪੇਚੀਦਾ ਕੇਸ ਹੋਣਾ, ਕੋਈ ਇਸ਼ੂ ਕ੍ਰੀਏਟ ਹੋ ਜਾਣਾ, ਤੇ ਗਿੱਲ ਸਾਹਿਬ ਦੀ ਸਲਾਹ ਲਈ ਜਾਂਦੀ ਸੀ ਕਿ ਦੱਸੋ ਕਿਵੇਂ ਕਿਵੇਂ ਕਰਨਾ ਚਾਹੀਦਾ, ਕਿਉਂਕਿ ਲਗਭਗ ਪੱਚੀ ਛੱਬੀ ਸਾਲ ਦਾ ਉਹਨਾਂ ਦਾ ਮਹਿਕਮੇ ਦਾ ਤਜਰਬਾ ਸੀ। ਲਗਭਗ ਹਰ ਪੋਸਟ ਤੇ ਕੰਮ ਕੀਤਾ, ਪੰਜਾਬ ਸਾਰੇ 'ਚ ਕੰਮ ਕੀਤਾ। ਔਰ ਆਮ ਤੌਰ ਤੇ ਤੁਸੀਂ ਇਹ ਵੇਖੋ ਕਿ ਜਿੰਨੇ ਵੀ ਟਰਾਂਸਪੋਰਟਰ ਭਰਾ ਨੇ, ਉਹਨਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਨੇ ਅਫਸਰ ਸਾਹਿਬਾਨ ਦੀਆਂ, ਪਰ ਗਿੱਲ ਸਾਹਿਬ ਦੇ ਸਾਰੇ ਹੀ ਟਰਾਂਸਪੋਰਟਰ ਭਰਾਵਾਂ ਦੇ ਨਾਲ ਬੜੀ ਨੇੜਤਾ ਸੀ, ਪਰਿਵਾਰਕ ਸਾਂਝ ਸੀ। ਬੜੇ ਔਖੇ ਸਮੇਂ 'ਚ ਵੀ ਜਦੋਂ ਟਰਾਂਸਪੋਰਟ ਡਿਪਾਰਟਮੈਂਟ ਰਿਹਾ, ਉਦੋਂ ਵੀ ਗਿੱਲ ਸਾਹਿਬ ਨੇ ਬਹੁਤ ਮਿਹਨਤ ਕੀਤੀ। ਹੁਣ ਵੀ ਮੰਤਰੀ ਸਾਹਿਬ ਨੇ ਕੋਈ ਦਸ ਪੰਦਰਾਂ ਦਿਨ ਪਹਿਲਾਂ ਉਹਨਾਂ ਨੂੰ ਆਰਟੀਏ ਜਲੰਧਰ ਦਾ ਚਾਰਜ ਦਿੱਤਾ ਔਰ ਆਰਟੀਏ ਜਲੰਧਰ ਲੱਗਣ ਤੋਂ ਬਾਅਦ ਕਈ ਇਹੋ ਜਿਹੇ ਕੰਮ ਸੀਗੇ ਜਿਹੜੇ ਪਿਛਲੇ ਬੜੇ ਲੰਬੇ ਸਮੇਂ ਤੋਂ ਅਟਕੇ ਹੋਏ ਸੀ ਕਿਸੇ ਕਾਰਨ ਕਰਕੇ। ਈਵਨ ਦੋ ਦੋ ਤਿੰਨ ਤਿੰਨ ਸਾਲ ਪੁਰਾਣੇ ਕੰਮ ਵੀ ਉਹਨਾਂ ਨੇ ਦੋ ਤਿੰਨ ਦਿਨਾਂ ਦੇ ਵਿੱਚ ਹੀ ਹੱਲ ਕਰਤੇ, ਜਿਹਦੇ ਨਾਲ ਲਗਭਗ ਸਾਰੇ ਹੀ ਟਰਾਂਸਪੋਰਟਰ ਸਾਹਿਬਾਨ ਬਹੁਤ ਖੁਸ਼ ਸੀ। ਔਰ ਥੋੜੇ ਦਿਨ ਪਹਿਲਾਂ ਦੀ ਗੱਲ ਆ ਸ਼ਾਇਦ, ਜਿਸ ਦਿਨ ਸੀਐਮ ਸਾਹਿਬ ਨੇ ਪਰਮਿਟ ਦਿੱਤੇ ਆ ਮਿਨੀ ਬੱਸ ਆਪਰੇਟਰਸ ਨੂੰ, ਉਸ ਦਿਨ ਸਾਰੇ ਆਪਰੇਟਰ ਇਕੱਠੇ ਹੋ ਕੇ ਮੰਤਰੀ ਸਾਹਿਬ ਕੋਲ ਆਏ ਕਿ ਗਿੱਲ ਸਾਹਿਬ ਨੂੰ ਟੈਂਪਰੇਰੀ ਚਾਰਜ ਨਾ ਦਿਓ, ਪੱਕਾ ਆਰਟੀਏ ਜਲੰਧਰ ਦਾ ਚਾਰਜ। ਮਤਲਬ ਇਹੋ ਜਿਹੀ ਸ਼ਖਸੀਅਤ ਸੀ।
गिल सर से लगभग मेरे सात आठ साल से संबंध मतलब संपर्क था। तो गिल सर एक हमारे जो गार्जियन की तरह थे, वो हमारे जो है फेडरेशन के जो एक बहुत ही अच्छे पदाधिकारी थे, एक रीढ़ की हड्डी की तरह थे। तो गुरदास जब मैं एक बार अभी पीछे गुरदासपुर सर के पास गया था, तो सर ने मतलब मुझे ऐसा मतलब नहीं होने दिया कि जैसे हम कोई जैसे अचानक मैंने उनको एक बार फ़ोन किया, कोई एक बहुत बड़ी मतलब हमारी समस्या थी, तो उन्होंने मुझे बोला हरिओम भाई डरना नहीं है, मैं इसको अभी जो है ख़त्म करता हूँ। उन्होंने मंत्री जी से बात करके या जहाँ तहाँ भी जैसे उन्होंने अपना वो किया, वो हमारी समस्या उन्होंने बहुत ही अच्छी तरह से दूर की। उसके बाद वो हमारे पास कई बार यूपी भी गए, मतलब दो बार यूपी में हमने एक कोई प्रोग्राम किया तो वो प्रोग्राम में भी गए। अभी जस्ट एक महीने पहले, एक डेढ़ महीना पहले जब बच्चे की शादी थी तो सर का फ़ोन आया, तो हमें मतलब इतना लगाव था, कहीं भी जो एक हम विभाग में जब नौकरी करते तो दिक्कतें आती हैं, कहीं ना कहीं कोई टेक्निकल दिक्कत फंस जाती है। तो हमने सर से जब भी कोई भी किसी भी तरह का मतलब कोई भी सुझाव या कुछ भी लिया कि सर इसको कैसे करना है, तो सर मतलब बहुत ही इतने मतलब इतना अच्छा ज्ञान था सर को कि सर पक्का उसका रास्ता निकालते थे। तो सर से जब भी कोई हम गाइडलाइन किसी भी तरह से लेते थे, प्लस विभाग में क्या चलता है कि सर जो है ऑल इंडिया से जुड़े हुए थे, ऑल इंडिया फेडरेशन से, तो सर कहीं भी मतलब किसी भी स्टेट का जैसे आपस में कोई भी कोऑर्डिनेशन होता है तो सर से जैसे कभी भी हमने किसी भी तरह की कोई सूचना पंजाब से रिलेटेड है, मतलब कुछ भी मांगा है, सर तुरंत सारा काम छोड़ के सबसे पहले जो है वो सहयोग करते थे। मतलब सर जो है एक बड़े ही अच्छे टीम वर्क में काम करते थे और सर की जो कमी है हमें हमेशा खलती रहेगी।
ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਓ ਮੇਲ। ਸਾਰਿਆਂ ਨੇ ਆਪਾਂ ਅਰਦਾਸ ਕਰਨੀ ਪਰਿਵਾਰ ਲਈ, ਬੱਚਿਆਂ ਲਈ, ਤੇ ਅੱਗੇ ਵੀ ਜਿਵੇਂ ਪਿੱਛੇ ਪਰਿਵਾਰ ਦੇ ਨਾਲ ਖੜੇ ਸੀ ਉਵੇਂ ਹੀ ਪੂਰਾ ਟਰਾਂਸਪੋਰਟ ਵਿਭਾਗ, ਕਿਉਂਕਿ ਪੁਰੀ ਸਾਹਿਬ ਨੇ ਦੱਸਿਆ ਇਹ ਸੱਚਾਈ ਆ, ਕਿਉਂਕਿ ਸਾਡੇ ਨਾਲ ਵੀ ਮੀਟਿੰਗਾਂ ਹੁੰਦੀਆਂ। ਦਲਰਾਜ ਸਿੰਘ ਸੰਧੇਵਾਲੀਆ ਸਾਹਿਬ ਆਈਏਐਸ ਆਏ ਟਰਾਂਸਪੋਰਟ ਵਿਭਾਗ ਦਾ, ਜਾਣੀ ਪੰਜ ਚਾਰ ਮਸਲੇ ਟੇਬਲ ਦੇ ਉੱਤੇ ਹੀ ਹੱਲ ਕਰ ਗਏ। ਮੈਂ ਵੀ ਕਹਿਣਾ ਅਕਸਰ, ਮੈਂ ਕਹਿਣਾ ਸਰ ਨੂੰ, ਮੈਂ ਕਹਿਣਾ ਸਰ ਇੱਕ ਫੀਲਡ ਦੇ ਆਰਟੀਓ ਸਾਹਿਬਾਨ ਬੁਲਾ ਲਿਓ ਜਾਏ, ਕਿਉਂਕਿ ਨੌਲੇਜ ਬਹੁਤ ਸੀ ਉਹਨਾਂ ਨੂੰ। ਜਦੋਂ ਜਲੰਧਰ ਚਾਰਜ ਮਿਲਿਆ, ਮੈਂ ਦੋ ਮਿੰਟ ਲੈਣੇ ਆ, ਮਾਫੀ ਚਾਹੁੰਦਾ ਸੰਗਤ ਤੋਂ।
ਉੱਥੇ ਧਰਨਾ ਲਾਉਣ ਆ ਗਏ, ਕਹਿੰਦੇ ਵੀ ਸਾਡੇ ਕੰਮ, ਉਹ ਕਹਿੰਦੇ ਮੈਨੂੰ ਅੱਜ ਚਾਰਜ ਮਿਲਿਆ, ਆਓ ਤੁਸੀਂ ਚਾਹ ਪਾਣੀ ਪੀਓ। ਕਹਿੰਦੇ ਪੰਜ ਚਾਰ ਦਿਨ ਮੈਨੂੰ ਦੋ, ਜੇ ਤੁਹਾਡਾ ਕੰਮ ਨਹੀਂ ਹੋ ਤੁਸੀਂ ਧਰਨਾ ਫੇਰ ਲਾ ਲਿਓ। ਜਾਣੀ ਜੇ ਕੋਈ ਦਫ਼ਤਰ ਪਹੁੰਚ ਜਾਂਦਾ ਸੀ ਉਹਨੂੰ ਖਾਲੀ ਨਹੀਂ ਸੀ ਮੋੜਦੇ।
ਕਹਿੰਦੇ ਨੇ ਜਦੋਂ ਕੋਈ ਚਲਾ ਜਾਂਦਾ ਹੈ ਤੇ ਇਹ ਨਹੀਂ ਦੇਖਣਾ ਚਾਹੀਦਾ ਵੀ ਉਹਦੀ ਉਮਰ ਕਿੰਨੀ ਹੈ, ਉਹ ਅਲੱਗ ਗੱਲ ਹੈ, ਲੇਕਿਨ ਉਹਦੇ ਇਸ ਸਭਾ ਦੇ ਵਿੱਚ ਉਹਦੇ ਪਿੱਛੇ ਕਿੰਨੇ ਲੋਕ ਇਕੱਠੇ ਹੋਏ ਨੇ, ਕਿੰਨੇ ਉਹਦੇ ਰਿਸ਼ਤੇਦਾਰ, ਪਰਿਵਾਰ ਔਰ ਯਾਰ ਮਿੱਤਰ ਆਏ ਨੇ, ਉਹ ਅਸਲੀ ਉਮਰ ਹੈ। ਤੋ ਇਸ ਲਈ ਹਜ਼ਾਰਾਂ ਦਾ ਆਪਾਂ ਠਾਠਾ ਮਾਰਦਾ, ਉਹ ਹਜ਼ਾਰਾਂ ਦੀ ਉਮਰ ਹੈ, ਉਹ ਉਹਨਾਂ ਦੀ ਅਸਲੀ ਕਮਾਈ ਹੈ। ਸੋ ਮੈਂ ਇੱਕ ਵਾਰੀ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਾਂਗਾ, ਆਪਾਂ ਅਰਦਾਸ ਕੀਤੀ ਹੈ, ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਸੋ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਇਹ ਗੁਰੂ ਸਾਹਿਬ ਦਾ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਉਹਨਾਂ ਨੇ ਜੋ ਪ੍ਰਮਾਤਮਾ ਨੇ ਜਿੰਨੇ ਚਿਰ ਲਈ ਸਵਾਸਾਂ ਦੀ ਪੂੰਜੀ ਬਖਸ਼ੀ ਉਹ ਭੋਗ ਕੇ ਜਾਣਾ, ਪਰ ਇੰਨੇ ਛੋਟੇ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਘਾਲਣਾ ਔਰ ਇੰਨਾ ਅਥਾਹ ਪਿਆਰ ਬਣਾਉਣਾ, ਇਹ ਵੀ ਪ੍ਰਮਾਤਮਾ ਦੀ ਬਖਸ਼ਿਸ਼ ਸੀ। ਸੋ ਸਾਰਿਆਂ ਨੂੰ ਇਸ ਚੀਜ਼ ਦਾ ਬਹੁਤ ਸੋਗ ਹੈ ਤੇ ਅਸੀਂ ਪਰਿਵਾਰ ਦੇ ਨਾਲ ਜੁੜੇ ਹਾਂ, ਇੱਕ ਪਰਿਵਾਰ ਦਾ ਮੈਂਬਰ ਹਾਂ। ਸੋ ਇਹੀ ਬੇਨਤੀ ਪਰਿਵਾਰ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਧੂ ਬਿਰਤੀ ਚ ਗਏ ਨੇ। ਇਹ ਜਦੋਂ ਕਿਤੇ ਕੋਈ ਆਂਦੇ ਹਨ ਵੀ ਕੋਈ ਗਰੀਬ ਵੇਖ ਲੈਂਦੇ ਹਨ ਵੀ ਕੋਈ ਗਰੀਬ ਦੇ ਬੱਚੇ ਨੇ, ਤੇ ਆਂਦੇ ਹਨ ਵੀ ਕਿਤਾਬਾਂ ਗੰਢਾਂ ਮਾਰ ਕੇ ਤੇ ਉਹਨਾਂ ਕੋਲ ਲੈ ਜਾਂਦੇ ਹੁੰਦੇ ਸਨ ਵੀ ਇਹ ਵਿੱਦਿਆ ਪੜ੍ਹੇਗਾ ਤੇ ਕਿਤੇ ਕੋਈ ਚੰਗੇ ਕਾਰਜ ਕਰੇਗਾ। ਕਿਸੇ ਨੂੰ ਪੜ੍ਹਾ ਦੇਣਾ, ਕਿਸੇ ਦਾ ਇਲਾਜ ਕਰਵਾ ਦੇਣਾ, ਕਿਸੇ ਦਾ ਮਕਾਨ ਪਾ ਦੇਣਾ, ਇਹ ਤੋਂ ਵੱਡਾ ਪੁੰਨ ਨਹੀਂ ਕਿਤੇ ਵੀ। ਉਹ ਜਦੋਂ ਆਂਦੇ ਨੇ, ਇਹ ਤੁਸੀਂ ਆਪ ਆਪਣੇ ਆਂਢ ਗੁਆਂਢ ਸਾਰੇ ਤੁਸੀਂ ਵੇਂਹਦੇ ਹੀ ਹੋਵੋਗੇ। ਵੈਸੇ ਉਮਰ ਨਹੀਂ ਸੀ ਜਾਣ ਵਾਲੀ, ਪਰ ਇਹ ਜਿਹੜੀ ਮੌਤ ਹੈ ਨਾ, ਜੇ ਤੁਸੀਂ ਵੇਖੋ ਤੇ ਇਸ ਇਸ ਕਿਸੇ ਚੰਗੇ ਸੰਤ ਸੰਤ ਮਹਾਂਪੁਰਸ਼ ਨੂੰ ਜਾਂ ਕਿਸੇ ਚੰਗੇ ਪੁਰਸ਼ ਨੂੰ ਆਉਂਦੀ ਹੈ। ਨਹੀਂ ਤੇ ਮੈਂ ਲੋਕ ਅਲਟਰਨੇਟਰ ਤੇ ਰਿੜਕਦੇ ਵੇਖੇ ਨੇ, ਲੋਕੀ ਆਪਣੇ ਆਪਣੇ ਭੈਣ ਭਰਾਵਾਂ ਨੂੰ, ਆਪਣੇ ਮਾਂ ਪੁੱਤਰਾਂ ਨੂੰ, ਲੋਕੀ ਦਿਹਾੜੀ ਤੇ ਬੰਦਾ ਛੱਡ ਕੇ ਆਂਦੇ ਨੇ, ਯਾਰ ਮੈਂ ਘਰ ਚੱਲਾਂ ਵਾਂ ਤੇ ਤੂੰ ਇਹਦਾ ਇਲਾਜ ਕਰਾ ਦੇ, ਤੂੰ ਇਹਦੇ ਕੋਲ ਰਹਿ ਜੀ। ਇਹ ਸੀ ਸਾਧੂ ਬਿਰਤੀ ਦੀ ਮੌਤ। ਵੈਸੇ ਉਮਰ ਨਹੀਂ ਸੀ ਜਾਣ ਵਾਲੀ।
ਜੋ ਸਮਾਂ ਲਿਖਿਆ ਹੈ ਉਹ ਲੰਘਦਾ ਨਹੀਂ, ਜੋ ਗੁਰੂ ਦਾ ਹੁਕਮ ਹੈ ਉਸ ਤੋਂ ਅਸੀਂ ਲਾਂਭੇ ਨਹੀਂ ਜਾ ਸਕਦੇ। ਪਰ ਅੱਜ ਮੈਂ ਸਮਝਦਾ ਜਿੱਥੇ ਉਹਨਾਂ ਦੇ ਬੇਟਿਆਂ, ਉਹਨਾਂ ਦੀ ਧਰਮ ਪਤਨੀ ਰਮਨਦੀਪ ਕੌਰ ਗਿੱਲ, ਮਹਿਤਾਬ ਸਿੰਘ ਪੁੱਤਰ ਮਹਿਤਾਬ ਸਿੰਘ ਗਿੱਲ, ਮਨਵੇਸ਼ ਸਿੰਘ ਗਿੱਲ, ਰਹਾਬ ਸਿੰਘ ਗਿੱਲ, ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਉੱਥੇ ਉਹਨਾਂ ਦੇ ਛੋਟੇ ਭਾਈਆਂ ਕੁਲਵਿੰਦਰ ਸਿੰਘ, ਦਵਿੰਦਰ ਸਿੰਘ, ਉਹਨਾਂ ਦੇ ਮੈਂ ਜੇ ਇਹ ਗੱਲ ਕਹਿ ਲਵਾਂ ਕਿਉਂਕਿ ਇੱਕ ਬਾਪ ਜਿੰਨਾ ਆਸਰਾ ਸੀ ਉਹਨਾਂ ਨੂੰ ਵੀ, ਇਕੱਲੇ ਉਹਨਾਂ ਨੂੰ ਵੀ ਸਾਡੇ ਲੰਡੇ ਕੇ ਤੋਂ ਬਹੁਤ ਸਾਰੀ ਸੰਗਤ ਇੱਥੇ ਨਗਰ ਤੋਂ ਅੱਜ ਬੈਠੀ ਹੈ। ਸਾਰੇ ਪਿੰਡ ਨੂੰ ਬੜਾ ਆਸਰਾ ਸੀ, ਕਿਤੇ ਕਿਸੇ ਨੂੰ ਲੋੜ ਪੈਂਦੀ ਸੀ ਤਾਂ ਕਦੋਂ ਮਰਜ਼ੀ ਉਸ ਨੂੰ ਗਿੱਲ ਸਾਹਿਬ ਨੂੰ ਫੋਨ ਕਰਕੇ ਕੋਈ ਵੀ ਕੰਮ ਹੋਣਾ ਕਿਸੇ ਦਾ। ਔਰ ਅੱਜ ਸਾਡੇ ਸਾਰਿਆਂ ਦੇ ਲਈ ਬਹੁਤ ਦੁੱਖ ਦੀ ਘੜੀ ਹੈ ਔਰ ਮੈਂ ਆਪਣੇ ਵੱਲੋਂ ਔਰ ਆਪਣੇ ਨਾਲ ਸਾਰੇ ਜਿੰਨੀ ਲੰਡੇ ਕਿਆਂ ਤੋਂ ਵੀ ਸੰਗਤ ਆਈ ਹੈ ਉਹਨਾਂ ਦੀ ਤਰਫੋਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਆਈ ਹੋਈ ਸੰਗਤ ਦਾ ਪਰਿਵਾਰ ਦੀ ਤਰਫੋਂ, ਸਮੁੱਚੇ ਗਿੱਲ ਪਰਿਵਾਰ ਦੀ ਤਰਫੋਂ ਧੰਨਵਾਦ ਵੀ ਕਰਦਾ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।
ਪਰਿਵਾਰ ਵੱਲੋਂ ਸਵਰਗਵਾਸੀ ਰਵਿੰਦਰ ਸਿੰਘ ਗਿੱਲ ਜੀ ਦੇ ਸੁਪੁੱਤਰ ਮਹਿਤਾਬ ਸਿੰਘ ਗਿੱਲ, ਮਨਵੇਸ਼ ਸਿੰਘ ਗਿੱਲ ਤੇ ਰੁਹਾਬ ਸਿੰਘ ਗਿੱਲ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਵਰਗਵਾਸੀ ਰਵਿੰਦਰ ਸਿੰਘ ਗਿੱਲ ਜੀ ਦੇ ਪਰਿਵਾਰਕ ਮੈਂਬਰਾਂ ਅਤੇ ਸਕੇ ਸੰਬੰਧੀਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਸਾਡੀ ਟੀਮ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ
ਸਾਡਾ ਗਿੱਲ ਭਰਾ, ਛੋਟਾ ਵੀਰ, ਜਦੋਂ ਭਰਤੀ ਵੀ ਨਹੀਂ ਸੀ ਹੋਇਆ, ਮੇਰੀ ਉਦੋਂ ਮੋਗੇ ਪੋਸਟਿੰਗ ਸੀ ਤੇ ਮੇਰੇ ਕੋਲ ਆ ਕੇ ਬੈਠਣਾ ਔਰ ਇੰਨੀਆਂ ਸਿਆਣੀਆਂ ਗੱਲਾਂ ਕਰਨੀਆਂ ਔਰ ਖੁਸ਼ ਮਿਜਾਜ, ਬਹੁਤ ਹੀ ਜਿੰਦਾ ਦਿਲ ਇਨਸਾਨ। ਵਾਕਈ ਇਹ ਬਹੁਤ ਵੱਡਾ ਘਾਟਾ ਇਕੱਲੇ ਪਰਿਵਾਰ ਨੂੰ ਨਹੀਂ, ਸਮਾਜ ਨੂੰ। ਜਿਸ ਪੋਸਟ ਤੇ ਉਹ ਸੀਗੇ, ਹਰ ਇੱਕ ਦਾ ਕੰਮ ਸਵਾਰਨਾ ਔਰ ਕਿਸੇ ਨੂੰ ਇਹ ਨਹੀਂ ਵੀ ਟਾਈਮਲੀ ਕੰਮ ਕਰਨਾ ਹੈ, ਕੋਈ ਕਿਸੇ ਦਾ ਗੇੜਾ ਨਹੀਂ ਮਾਰਨ ਦੇਣਾ।
ਇਹ ਸਭ ਤੋਂ ਵੱਡੀ ਇੱਕ ਅਫਸਰ ਦੀ ਕੁਆਲਿਟੀ ਹੁੰਦੀ ਹੈ, ਕੰਮ ਜ ਪ੍ਰੋਮਪਟਲੀ ਕਰਨਾ ਔਰ ਟਾਈਮਲੀ ਕਰਨਾ। ਇਹ ਹਰ ਇੱਕ ਅਫਸਰ ਨੇ, ਹਰ ਇੱਕ ਸੰਸਥਾ ਦੇ ਮੈਂਬਰਾਂ ਨੇ, ਪ੍ਰਧਾਨਾਂ ਨੇ ਇਸ ਚੀਜ਼ ਨੂੰ ਕੋਟ ਕੀਤਾ ਹੈ ਔਰ ਸ਼ਲਾਘਾ ਕੀਤੀ ਹੈ। ਮੈਂ ਬੀਇੰਗ ਇੱਕ ਪਰਿਵਾਰ ਦਾ ਮੈਂਬਰ ਹੀ ਸਾਰੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ।
ਇਹਨਾਂ ਗਿੱਲ ਪਰਿਵਾਰ ਤੇ ਜਿਹੜਾ ਪਹਾੜ ਟੁੱਟਾ ਹੈ ਦੁੱਖਾਂ ਦਾ, ਉਹਦੀ ਅਸੀਂ ਪੂਰਤੀ ਨਹੀਂ ਕਰ ਸਕਦੇ। ਆਂਦੇ ਜਿਉਂ ਜਿਉਂ ਭਿੱਜੇ ਕੰਬਲੀ ਤਿਉਂ ਤਿਉਂ ਭਾਰੀ ਹੋ। ਜਿਹੜਾ ਵਿਰਾਗ ਏ ਉਹ ਸੱਜਣਾ ਮਿੱਤਰਾਂ ਦੇ, ਭੈਣ ਭਰਾਵਾਂ ਦੇ ਚਿਹਰਿਆਂ ਤੋਂ ਝਲਕਣ ਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਸੱਚੇ ਪਾਤਸ਼ਾਹ ਇਹਨਾਂ ਦੇ ਤਿੰਨੇ ਪੁੱਤਰ ਭੈਣ ਭਰਾ ਵੀ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ, ਉਹਨਾਂ ਦੀ ਸਿੱਖਿਆ ਤੇ ਵੀ ਉਸ ਤਰ੍ਹਾਂ ਚੱਲ ਸਕੀਏ।
ਸਰਦਾਰ ਰਵਿੰਦਰ ਸਿੰਘ ਗਿੱਲ ਆਪਦੇ ਆਪ ਦੇ ਵਿੱਚ ਇੱਕ ਸੰਸਥਾ ਸਨ। ਅਨੇਕਾਂ ਹੀ ਗਰੀਬ ਪਰਿਵਾਰਾਂ ਦੇ ਬੱਚਿਆਂ ਦੀਆਂ ਫੀਸਾਂ ਤੋਂ ਲੈ ਕੇ ਬਹੁਤ ਸਾਰੀਆਂ ਐਨ ਓ ਜੀਆਂ ਦੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਦੀ ਉਹ ਦਵਾਈਆਂ ਹੋਣ ਚਾਹੇ ਹੋਰ ਵੀ ਕਿਸੇ ਕਿਸਮ ਦੀ ਮਦਦ ਹੋਵੇ, ਹਮੇਸ਼ਾ ਉਹ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਸੀ। ਜਿੱਥੇ ਉਹ ਆਪਣੇ ਮਹਿਕਮੇ ਦੇ ਅਫਸਰਾਂ, ਸੀਨੀਅਰ ਅਫਸਰਾਂ ਨਾਲ ਜਾਂ ਜੂਨੀਅਰ ਅਫਸਰਾਂ ਦੇ ਨਾਲ ਮੇਲ ਮਿਲਾਪ ਰੱਖਦੇ ਸੀ। ਅੱਜ ਭੋਗ ਦੇ ਸਮੇਂ 'ਤੇ ਜੋ ਇਕੱਠ ਸੀ ਪੰਜਾਬ ਦੇ ਕੋਨੇ-ਕੋਨੇ ਤੋਂ, ਚਾਹੇ ਉਹ ਟਰਾਂਸਪੋਰਟ ਹੋਣ, ਚਾਹੇ ਕਿਸੇ ਵੀ ਮਹਿਕਮੇ ਦੇ, ਚਾਹੇ ਵੱਖ-ਵੱਖ ਜਥੇਬੰਦੀਆਂ, ਸਿਆਸੀ ਆਗੂ, ਧਾਰਮਿਕ ਸੰਸਥਾਵਾਂ ਦੇ ਮੁਖੀ, ਹੋਰ ਵੀ ਆਮ ਪਬਲਿਕ ਜਿਹੜੀ ਪਹੁੰਚੀ ਆ, ਇਹ ਉਹਨਾਂ ਦਾ ਇੱਕ ਪਿਆਰ ਹੀ ਸੀ, ਕਿਉਂਕਿ ਤਕਰੀਬਨ ਛੱਬੀ ਸਤਾਈ ਸਾਲ ਉਹਨਾਂ ਨੇ ਮਹਿਕਮੇ ਦੇ ਲਈ ਜਿਹੜਾ ਬੜਾ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਔਰ ਹਮੇਸ਼ਾ ਉਹਨਾਂ ਨੇ ਗਰੀਬ ਲੋਕਾਂ ਦੀ ਸਹਾਇਤਾ ਕੀਤੀ ਔਰ ਆਪਣੇ ਮਹਿਕਮੇ ਦਾ, ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ ਜਿਹੜਾ ਨਾਂ ਉੱਚਾ ਕੀਤਾ।
ਜਿੱਥੇ ਹੀ ਚਾਹੇ ਇੱਕ ਗੱਡੀ ਦਾ ਮਾਲਕ ਜਾਂਦਾ ਸੀ, ਚਾਹੇ ਸੌ ਗੱਡੀ ਦਾ ਮਾਲਕ ਜਾਂਦਾ ਸੀ, ਸਭ ਨੂੰ ਤੁਲਨਾ ਜਿਹੜੀ ਆ ਇੱਕ ਬਰਾਬਰ ਹੁੰਦੀ ਸੀ। ਜਿੱਥੇ ਅੱਜ ਅੰਤਮ ਅਰਦਾਸ ਤੇ ਅਲੱਗ-ਅਲੱਗ ਸਟੇਟਾਂ ਦੇ ਟਰਾਂਸਪੋਰਟ ਵਿਭਾਗ ਪਹੁੰਚੇ, ਉੱਥੇ ਹੀ ਪੰਜਾਬ ਦੇ ਆਰ ਟੀ ਓ ਸਾਹਿਬਾਨ, ਆਰ ਟੀ ਏ ਸਾਹਿਬਾਨ, ਮੋਟਰ ਵਹੀਕਲ ਇੰਸਪੈਕਟਰ ਤੇ ਨਾਲ ਦੀਆਂ ਰਾਜਸਥਾਨ, ਯੂਪੀ, ਉੱਤਰਾਖੰਡ, ਉੜੀਸਾ ਉੱਥੋਂ ਵੀ ਆਰ ਟੀ ਓ ਸਾਹਿਬਾਨ ਪਹੁੰਚੇ। ਅਜਿਹੀ ਸ਼ਖਸੀਅਤ ਜੋ ਕਿ ਟੇਬਲ ਦੇ ਉੱਤੇ ਬਹਿ ਕੇ ਮਸਲੇ ਹੱਲ ਕਰਨੇ, ਸੋ ਅਜਿਹੇ ਅਫਸਰ ਦੇ ਜਾਣ ਨਾਲ ਜਿੱਥੇ ਪੂਰੇ ਪੰਜਾਬ ਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਟਰਾਂਸਪੋਰਟ ਵਿਭਾਗ ਨੂੰ ਘਾਟਾ ਪਿਆ, ਉੱਥੇ ਹੀ ਟੈਕਸੀ ਯੂਨੀਅਨ ਨੂੰ ਵੱਡਾ ਘਾਟਾ ਹੈ, ਨਾ ਪੂਰਾ ਹੋਣ ਵਾਲਾ ਘਾਟਾ ਵਾ। ਸੋ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰ ਸਕਦੇ ਹਾਂ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਓ ਮੇਲ। ਇਹੀ ਅਰਦਾਸ ਬੇਨਤੀ ਕਰ ਸਕਦੇ ਹਾਂ ਵੀ ਯਾਰਾਂ ਦੋਸਤਾਂ ਨੂੰ ਭਾਣਾ ਮੰਨਣ ਦਾ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਤੇ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ।
ਦੁੱਖ ਦਾ ਸਮਾਂ ਹੈ ਕਿ ਰਵਿੰਦਰ ਸਿੰਘ ਗਿੱਲ ਬਹੁਤ ਹੀ ਜਲਦੀ ਇਸ ਸੰਸਾਰ ਨੂੰ ਛੱਡ ਗਏ ਹਨ। ਲੋਕਾਂ ਦੀ ਮਦਦ ਕਰਦੇ ਸਨ, ਜਿਵੇਂ ਕਿ ਗ੍ਰੀਨ ਸਿਟੀ ਦਾ ਗੁਰਦੁਆਰਾ ਜਦੋਂ ਸ਼ੁਰੂ ਹੋਇਆ ਤਾਂ ਉਹਨਾਂ ਨੇ ਬਹੁਤ ਹੀ ਚੰਗੀ ਰਾਸ਼ੀ ਗੁਰਦੁਆਰਾ ਵਿੱਚ ਭੇਂਟ ਕੀਤੀ ਦਾਨ ਦੇ ਰੂਪ 'ਚ, ਔਰ ਹਮੇਸ਼ਾ ਹੀ ਸਾਡੇ ਮੁਹੱਲੇ ਵਿੱਚ, ਸਾਡੀ ਗ੍ਰੀਨ ਸਿਟੀ ਵਿੱਚ ਉਹ ਪ੍ਰੇਮ ਭਾਵ ਨਾਲ ਰਹਿੰਦੇ ਸਨ ਅਤੇ ਸਾਰੀ ਗ੍ਰੀਨ ਸਿਟੀ ਨੂੰ ਬਹੁਤ ਹੀ ਦੁੱਖ ਹੋਇਆ ਉਹਨਾਂ ਦੀ ਇਹ ਅਚਨਚੇਤ ਸਦੀਵੀ ਜਾਣ ਦਾ। ਮੈਂ ਅਰਦਾਸ ਕਰਦਾ ਹਾਂ ਕਿ ਰਵਿੰਦਰ ਸਿੰਘ ਗਿੱਲ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦੀ ਮਨ ਬੁੱਧੀ ਬਖਸ਼ਿਸ਼ ਕਰਨਾ ਅਤੇ ਅੱਗੇ ਸਾਰੇ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ।
ਸੱਚਮੁੱਚ ਹੀ ਸਵਰਗਵਾਸੀ ਰਵਿੰਦਰ ਸਿੰਘ ਗਿੱਲ ਇੱਕ ਵਿਲੱਖਣ ਸ਼ਖਸੀਅਤ ਦੇ ਮਾਲਕ ਸਨ, ਜਿਨ੍ਹਾਂ ਦੇ ਬੇਵਕਤੀ ਜਾਣ ਦੇ ਨਾਲ ਪਰਿਵਾਰ ਅਤੇ ਸਮਾਜ ਨੂੰ ਵੱਡਾ ਘਾਟਾ ਪਿਆ ਹੈ।